ਸਤਿ ਸ੍ਰੀ ਅਕਾਲ, ਸ਼ਿਰਕਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਪੀਯੂ ਬਚਾਓ ਮੋਰਚਾ ਚੰਡੀਗੜ੍ਹ ਕਾਫੀ ਦਿਨ ਲਗਾਤਾਰ ਚੱਲਿਆ। ਲੰਬੇ ਸੰਘਰਸ਼ ਦੇ ਮਗਰੋਂ punjab University chandigarh ਦੇ ਵਿਦਿਆਰਥੀਆਂ ਦੀ ਜਿਹੜੀ ਇੱਕ ਵੱਡੀ ਜਿੱਤ ਹੋਈ ਹੈ, ਸੈਨੇਟ ਨੂੰ ਜਿਹੜਾ ਉਹਨਾਂ ਦੇ ਵੱਲੋਂ ਬਹਾਲ ਕਰਾ ਲਿਆ ਗਿਆ। ਤਾਂ ਉਸ ਸੰਘਰਸ਼ ਦੇ ਵਿੱਚ ਪੂਰੇ ਹੀ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਨੌਜਵਾਨਾਂ ਨੇ, ਬਹੁਤ ਸਾਰੇ ਬਜ਼ੁਰਗਾਂ ਨੇ, ਬਾਬਿਆਂ ਨੇ ਤੇ ਬਹੁਤ ਸਾਰੇ ਲੋਕਾਂ ਨੇ ਆ ਕੇ ਆਪਣਾ ਹਿੱਸਾ ਪਾਇਆ। ਲਗਾਤਾਰ ਸੰਘਰਸ਼ ਦੇ ਵਿੱਚ ਕਾਫੀ ਰੂਹਾਂ ਜਿਹੜੀਆਂ ਜੁੜੀਆਂ ਰਹੀਆਂ ਨੇ। ਦਸ ਤਰੀਕ ਦੀ ਵਿਦਿਆਰਥੀਆਂ ਦੇ ਵੱਲੋਂ ਕਾਲ ਦਿੱਤੀ ਸੀ ਵੱਡੀ, ਜਦੋਂ ਇਸ ਸੰਘਰਸ਼ ਨੂੰ ਪੂਰਾ ਸਿਖਰਾਂ ਤੇ ਲੈ ਕੇ ਜਾਣ ਦੇ ਲਈ ਇਹ ਕੰਮ ਚੱਲ ਰਿਹਾ ਸੀ। ਤਾਂ ਉਹਨਾਂ ਦਿਨਾਂ ਦੇ ਵਿੱਚ ਜਦੋਂ ਪੰਜਾਬ ਯੂਨੀਵਰਸਿਟੀ ਦੇ ਸਾਰੇ ਹੀ ਗੇਟ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੰਦ ਕਰ ਦਿੱਤੇ ਗਏ ਸਨ, ਤਾਂ ਇੱਕ ਲੜਕੀ ਜਿਸ ਦਾ ਨਾਮ harmanpreet Kaur ਹੈ, ਜੋ ਕਿ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੀ ਹੈ, ਉਸ ਨੂੰ ਜਦੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤੇ ਪੀਯੂ ਪ੍ਰਸ਼ਾਸਨ ਦੇ ਵੱਲੋਂ ਚੰਡੀਗੜ੍ਹ ਯੂਨੀਵਰਸਿਟੀ ਦੇ ਗੇਟ ਤੇ ਜਿਹੜਾ ਰੋਕਿਆ ਗਿਆ, ਪੰਜਾਬ ਯੂਨੀਵਰਸਿਟੀ ਗੇਟ ਤੇ ਉਸ ਨੂੰ ਗੇ- ਰੋਕਣ ਦੇ ਬਾਅਦ ਜਦੋਂ ਆਪਸ ਦੇ ਵਿੱਚ ਜਿਹੜੀ ਹੈ ਉਹਨਾਂ ਦੀ ਝੜਪ ਹੋ ਜਾਂਦੀ ਹੈ। ਝੜਪ ਦੌਰਾਨ ਉਸ ਵਿਦਿਆਰਥੀ ਨੂੰ, ਵਿਦਿਆਰਥਣ ਨੂੰ ਜਿਹੜਾ ਅੰਦਰ ਨਹੀਂ ਜਾਣ ਦਿੱਤਾ ਗਿਆ, ਜਦ ਕਿ ਉਹ ਪੀਯੂ ਦੀ ਸਟੂਡੈਂਟ ਵੀ ਸੀ, ਉਸ ਦੇ ਕੋਲ I card ਵੀ ਸੀ, ਫਿਰ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਧੱਕੇ ਦੇ ਨਾਲ ਗੇਟ ਦੇ ਉੱਪਰ ਰੋਕਿਆ ਗਿਆ। ਤਾਂ ਉਸ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਤਿੱਖਾ ਜਵਾਬ ਦਿੱਤਾ ਗਿਆ। ਉਹ ਜਵਾਬ ਉਹਨਾਂ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਵਾਇਰਲ ਹੋਇਆ। ਪੂਰੇ ਹੀ ਪੰਜਾਬ ਨੇ ਉਸ ਕੁੜੀ ਨੂੰ ਹੱਥਾਂ ਦੇ ਉੱਪਰ ਚੱਕ ਲਿਆ। ਉਸ ਕੁੜੀ ਦੀ ਸਿਫਤ ਹੈ ਜਿਹੜੀ ਵੱਡੇ ਪੱਧਰ ਤੇ ਹੋਈ। ਹਾਲਾਂਕਿ ਦਲਜੀਤ ਵਰਗੇ ਨਾਮੀ ਜਿਹੜੇ ਸਿੰਗਰ ਨੇ, ਉਹਨਾਂ ਦੇ ਵੱਲੋਂ ਵੀ ਵਰਲਡ ਦੀਆਂ ਵੱਡੀਆਂ ਸਟੇਜਾਂ ਦੇ ਉੱਪਰ ਉਸ ਪੰਜਾਬ ਦੀ ਬੱਚੀ ਦਾ ਜਿਹੜਾ ਨਾਮ ਲਿਆ ਗਿਆ, ਉਸ ਨੂੰ ਪੰਜਾਬ ਦੀ ਸ਼ੇਰਨੀ ਧੀ ਕਹਿ ਕੇ ਜਿਹੜਾ ਬੁਲਾਇਆ ਗਿਆ, ਮਾਈ ਭਾਗੋ ਦੀ ਵਾਰਸ ਵੀ ਕਿਹਾ ਗਿਆ, ਤਾਂ ਉਸ ਨੂੰ ਬਹੁਤ ਸਾਰੇ ਨਾਮਾਂ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ। ਤਾਂ ਉਸ ਕੁੜੀ ਦੇ ਵੱਲੋਂ ਜਦੋਂ interviews ਦਿੱਤੀਆਂ ਗਈਆਂ, interviews ਦੇ ਵਿੱਚ ਬੱਚੀ ਹੋਣ ਦੇ ਕਰਕੇ ਉਸ ਦੇ ਵੱਲੋਂ ਕੁਝ ਵੱਡੇ ਜਿਹੜੇ ਜਵਾਬ ਹੈ ਉਸ interviews ਦੇ ਵਿੱਚ ਦਿੱਤੇ ਗਏ ਨੇ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਜ਼ਿਆਦਾ ਵਧਾ ਚੜਾ ਕੇ ਪੇਸ਼ ਕੀਤਾ ਗਿਆ। ਤਾਂ ਉਸ ਦੇ ਮੀਮ ਵੀ ਬਣਾਉਣੇ ਸ਼ੁਰੂ ਕੀਤੇ। ਸੋਸ਼ਲ ਮੀਡੀਆ ਦੇ ਉੱਪਰ ਬੈਠੇ ਵਿਦਵਾਨਾਂ ਨੇ ਕਾਫੀ ਜ਼ਿਆਦਾ ਉਸ ਲੜਕੀ ਨੂੰ ਟਰੋਲ ਕੀਤਾ। ਹੁਣ ਉਸ ਦੀਆਂ ਜਿਹੜੀਆਂ ਬਹੁਤ ਸਾਰੀਆਂ ਵੀਡੀਓਜ਼, ਬਾਂਹ ਛੱਡ ਮੇਰੀ ਬਾਂਹ ਛੱਡ, ਦਿਵਸ ਦੀ ਛੁੱਟੀ ਕਦੋਂ ਹੋਵੇਗੀ, ਬਾਂਹ ਛੱਡ ਮੇਰੀ ਨਹੀਂ ਤਾਂ ਫਿਰ ਦੇਖ ਲਈਂ, ਇਸ ਤਰ੍ਹਾਂ ਜਿਹੜੇ ਮੀਮ ਬਣਾਉਣੇ ਸ਼ੁਰੂ ਕੀਤੇ ਨੇ, ਜਿਸ ਤੋਂ ਬਾਅਦ ਵਿੱਚ ਉਸ ਬੱਚੀ ਦੇ ਮਨ ਨੂੰ ਕਾਫੀ ਠੇਸ ਪਹੁੰਚੀ। ਸੋ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਟਰੋਲ ਕੀਤਾ। ਤਾਂ ਹੁਣ ਇਸ ਕੇਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਐਂਟਰੀ ਹੋਈ ਹੈ। ਤਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਇਸ ਕੁੜੀ ਦਾ ਕੋਈ ਮੀਮ ਬਣਾਉਂਦਾ ਜਿਹੜਾ ਸਾਡੇ ਧੱਕੇ ਚੜ੍ਹ ਗਿਆ, ਅਸੀਂ ਉਸ ਦਾ ਜਿਹੜਾ ਬੂਥਾ ਚੰਗੀ ਤਰ੍ਹਾਂ ਕੁੱਟਾਂਗੇ, ਉਸ ਦਾ ਅਸੀਂ ਮੂੰਹ ਕੁੱਟਾਂਗੇ। ਇਸ ਕੁੜੀ ਨੂੰ ਤੁਸੀਂ ਟਰੋਲ ਕਰਨ ਤੋਂ ਹਟ ਜਾਵੋ। ਜੇਕਰ ਤੁਸੀਂ ਟਰੋਲ ਕਰਨ ਤੋਂ ਨਹੀਂ ਹਟੇ ਤਾਂ ਅਸੀਂ ਤੁਹਾਨੂੰ ਜ਼ਰੂਰ ਜਲਦੀ ਤੋਂ ਜਲਦੀ ਮਿਲਾਂਗੇ। ਉਹਨਾਂ ਦੇ ਵੱਲੋਂ ਮਾਫੀ ਮੰਗਣ ਦੇ ਲਈ ਵੀ ਕਿਹਾ ਗਿਆ ਜਿਹੜੇ ਇਸ ਬੱਚੀ ਦੀ ਉਸ ਵੀਡੀਓ ਨੂੰ ਜ਼ਿਆਦਾ ਟਰੋਲ ਕਰ ਰਹੇ ਨੇ, ਕਿਉਂਕਿ ਉਹੀ ਲੋਕ ਉਸ ਦਿਨ ਸਿਫਤਾਂ ਦੇ ਪੁਲ ਬੰਨ੍ਹ ਰਹੇ ਸੀ ਜਿਹੜੇ ਲੋਕ ਇਸ ਬੱਚੀ ਦੀ ਹੁਣ ਨਿੰਦਿਆ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਬੱਚੀ ਦੇ ਹੱਕ ਦੇ ਵਿੱਚ ਬਹੁਤ ਸਾਰੇ ਪੁਆਧ ਦੇ ਨੌਜਵਾਨ ਵੀ ਆਏ ਨੇ, ਜਿਹੜੇ ਕਿ ਉਸ ਪ੍ਰੋਟੈਸਟ ਦਾ ਹਿੱਸਾ ਸਨ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਭੈਣ ਨੇ ਕੁਝ ਵੀ ਗਲਤ ਨਹੀਂ ਕਿਹਾ। ਤਾਂ ਕੀ ਕਿਹਾ ਇਹਨਾਂ ਨੌਜਵਾਨਾਂ ਨੇ, ਤੇ Amritpal mehron ਦੇ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਆ। ਰਹੇ ਆ ਉਸ ਦਿਨ ਦਸ ਤਰੀਕ ਨੂੰ ਜਦੋਂ ਇੱਕ ਕਾਲ ਦਿੱਤੀ ਗਈ ਸੀ ਸਟੂਡੈਂਟਾਂ ਦੇ ਵੱਲੋਂ, ਤਾਂ ਸਾਰਾ ਹੀ ਪੰਜਾਬ ਵੱਧ ਚੜ੍ਹ ਕੇ ਉਸ ਕਾਲ ਨੂੰ ਸਮਰਥਨ ਸਾਰੇ ਪੰਜਾਬ ਦੇ ਵੱਲੋਂ ਦਿੱਤਾ ਗਿਆ। ਤਾਂ ਉਦੋਂ ਇੱਕ ਭੈਣ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ, ਜਿਸ ਦਾ ਜਿਹੜਾ ਘਿਰਾਓ ਕੀਤਾ ਗਿਆ ਸੀ ਪੁਲਿਸ ਨੇ, ਉਸ ਨੂੰ ਯੂਨੀਵਰਸਿਟੀ ਦੇ ਅੰਦਰ ਐਂਟਰ ਹੋਣ ਤੋਂ ਜਿਹੜਾ ਰੋਕ ਦਿੱਤਾ ਗਿਆ। ਉਸ ਬੱਚੀ ਦੇ ਵੱਲੋਂ ਪੁਲਿਸ ਦਾ ਜਿਹੜਾ ਡਟ ਕੇ ਵਿਰੋਧ ਕੀਤਾ। ਉਸ ਦਿਨ ਸਾਰੇ ਹੀ ਪੰਜਾਬ ਨੇ, ਜਿੰਨੇ ਵੀ ਪੱਤਰਕਾਰ ਨੇ, ਚਾਹੇ ਕੋਈ ਵੀ ਇਨਫਲੂਐਂਸਰ ਹੈ, ਚਾਹੇ ਕੋਈ ਵੀ ਬੰਦਾ ਜਿਹੜਾ ਸੋਸ਼ਲ ਮੀਡੀਆ ਚਲਾਉਣ ਵਾਲਾ, ਸਾਰਿਆਂ ਨੇ ਉਸ ਭੈਣ ਦੀ ਉਸ ਦਿਨ ਬੱਲੇ ਬੱਲੇ ਕੀਤੀ। ਉਸ ਨੂੰ ਇਹ ਕਿਹਾ ਗਿਆ ਕਿ ਮਾਈ ਭਾਗੋ ਦੀ ਵਾਰਸ, ਸ਼ੇਰਨੀ, ਬਹੁਤ ਨਾਵਾਂ ਦੇ ਨਾਲ ਉਸ ਭੈਣ ਨੂੰ ਨਿਵਾਜਿਆ ਗਿਆ। ਉਸ ਦੀ ਜਿਹੜੀ ਆ ਬੱਲੇ ਬੱਲੇ ਕਰੀ ਆ। ਸਾਰਿਆਂ ਨੇ ਉਸ ਦਿਨ ਇੱਕ ਵੱਖਰਾ ਹੀ ਮਾਣ ਮਹਿਸੂਸ ਕੀਤਾ ਕਿ ਇਸ ਕੁੜੀ ਨੇ ਡਟ ਕੇ ਜਿਹੜਾ ਮੁਕਾਬਲਾ ਕਰਿਆ, ਬਿਲਕੁਲ ਵੀ ਡਰੀ ਨਹੀਂ। ਤਾਂ ਦੂਜੇ ਪਾਸੇ ਜੇਕਰ ਪਿਛਲੇ ਦੋ ਦਿਨਾਂ ਦੀ ਗੱਲ ਕਰੀਏ, ਪਿਛਲੇ ਦੋ ਦਿਨਾਂ ਦੇ ਵਿੱਚ ਬਹੁਤ ਸੂਝਵਾਨ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਂਦੇ, ਚਾਹੇ ਉਹ ਪੱਤਰਕਾਰ ਹੋਣ, ਚਾਹੇ ਉਹ ਆਪਣੇ ਆਪ ਨੂੰ ਇਹ ਕਹਿਣ ਕਿ ਅਸੀਂ ਅੱਜ ਦੇ ਟਾਈਮ ਦੇ ਵਿੱਚ ਸਾਡਾ ਦੌਰ ਚੱਲਦਾ, ਪਰ ਉਹ ਵੀ ਜਿਹੜਾ ਇੱਕ ਦਰਿਆ ਦੇ ਪਾਣੀ ਦੇ ਵਾਂਗੂ ਰੁੱਖ ਬਦਲ ਗਏ ਨੇ। ਉਸ ਬੱਚੀ ਨੂੰ ਸਮਝਾਉਣਾ ਤਾਂ ਕੀ, ਉਲਟਾ ਉਸ ਦੇ ਮਗਰ ਪੈ ਗਏ ਨੇ। ਉਹ ਬੱਚੀ ਹੈ, ਹਜੇ ਉਹਨੇ ਦੇਖਿਆ ਕੁਛ ਨਹੀਂ, ਉਸ ਨੂੰ ਸਮਝਾਉਣਾ ਤਾਂ ਕੀ, ਉਲਟਾ ਉਸ ਦੇ ਵਿੱਚ ਨੁਕਸ ਕੱਢਣੇ ਜਿਹੜੇ ਸ਼ੁਰੂ ਕਰ ਦਿੱਤੇ ਗਏ ਨੇ ਕਿ ਇਸ ਨੇ ਐਵੇਂ ਕਿਉਂ ਕਹਿ ਦਿੱਤਾ ਕਿ ਮੈਂ ਐਮਐਲਏ ਬਣੂਗੀ ਜਾਂ ਐਮਪੀ ਬਣੂਗੀ। ਬੱਚੇ ਆ, ਬੱਚੇ ਹਮੇਸ਼ਾ ਗਲਤੀਆਂ ਕਰਦੇ ਹੁੰਦੇ ਨੇ। ਜੇਕਰ ਬੱਚਿਆਂ ਨੂੰ ਤੁਸੀਂ ਨਹੀਂ ਸਮਝਾਉਣਾ ਤਾਂ ਫਿਰ ਹੋਰ ਕਿਸ ਨੇ ਸਮਝਾਉਣਾ? ਸਿਰਫ ਉਸ ਨੂੰ ਸਨਮਾਨਿਤ ਕਰਨ ਦੇ ਪਿੱਛੇ ਹੀ ਬਹੁਤ ਸਾਰਿਆਂ ਨੂੰ ਇੰਨੀ ਕੁ ਚੋਭ ਲੱਗੀ, ਜਿਹੜੀ ਇੰਨੀ ਕੁ ਜੈਲਸ ਫੀਲ ਹੋਈ ਹੈ ਕਿ ਉਸ ਬੱਚੀ ਦੀ ਜਿਹੜੀ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ ਹੈ। ਉਸ ਗੱਲ ਦੇ ਬਾਰੇ ਵੀ ਵੀਰਾਂ ਦੇ ਨਾਲ ਗੱਲ ਸਾਂਝੀ ਕਰਦੇ ਹਾਂ ਕਿ ਵੀਰ ਕਿੱਦਾਂ ਦੇਖਦੇ ਨੇ ਉਸ ਗੱਲ ਨੂੰ, ਕਿਉਂਕਿ ਉਹ ਵੀ ਇੱਕ ਸਟੂਡੈਂਟ ਹੈ, ਬੱਚੀ ਉਹ ਪ੍ਰੋਟੈਸਟ ਦਾ ਹਿੱਸਾ ਸੀ। ਜੇਕਰ ਉਸਦੇ ਕੋਲੋਂ ਕੋਈ ਬੋਲਣ ਦੇ ਵਿੱਚ ਗਲਤੀ ਹੋ ਵੀ ਗਈ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਪੰਜਾਬੀਆਂ ਨੂੰ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਹੁਣ ਸਾਰੇ ਉਸ ਦੀ ਜਿਹੜੀ ਹੈ ਬੇਇੱਜ਼ਤੀ ਕਰਨ ਲੱਗੇ ਨੇ, ਨਾਲੇ ਤਾਂ ਉਹਨੂੰ ਸਮਝਾਈ ਜਾ ਰਹੇ ਨੇ, ਨਾਲੇ ਉਸ ਦੀ ਬੇਇੱਜ਼ਤੀ ਕਰ ਰਹੇ ਨੇ। ਵੀਰਾਂ ਤੋਂ ਜਾਣਦੇ ਆ, ਵੀਰੇ ਤੁਸੀਂ ਕਿੱਦਾਂ ਦੇਖਦੇ ਹੋ? ਉਸ ਦਿਨ ਤਾਂ ਉਸ ਭੈਣ ਨੂੰ ਬਹੁਤ ਹੀ ਲੋਕਾਂ ਨੇ ਨਿਵਾਜਿਆ, ਬਹੁਤ ਵੱਡੀ ਜਿਹੜੀ ਉਸ ਦੀ ਸ਼ਾਨ ਵਧਾਈ ਕਿ ਮਾਈ ਭਾਗੋ ਦੀ ਵਾਰਿਸ ਹੈ, ਬਹੁਤ ਚੰਗਾ ਕੰਮ ਕਰਿਆ, ਬੱਲੇ ਨੀ ਸ਼ੇਰ ਦੀ, ਪੰਜਾਬ ਦੀ ਸ਼ੇਰ ਬੱਚੀ ਹੈ, ਸ਼ੇਰਨੀ ਪੰਜਾਬ ਦੀ। ਤਾਂ ਹੁਣ ਸਾਰੇ ਉਸ ਉਸ ਦੇ ਉਲਟ ਹੋ ਗਏ ਨੇ ਕਿ ਇਹ ਤਾਂ ਐਂ ਕਰਦੀ ਹੈ, ਤਾਂ ਫੁਕਰੀ ਹੈ ਜੀ ਹੈ ਉਹ। ਤੁਸੀਂ ਕਿੱਦਾਂ ਦੇਖਦੇ ਹੋ?
ਭਾਈ ਉਹ ਸਾਡੀ ਭੈਣ ਹੈ, ਉਹ ਉਹਨੇ ਕੁਝ ਵੀ ਗਲਤ ਨਹੀਂ ਕਿਹਾ।
ਬਿਲਕੁਲ।
ਜਿਸ ਦਿਨ ਉਹਨੇ ਉਹ ਪ੍ਰੋਟੈਸਟ ਵਾਲੇ ਦਿਨ ਦਸ ਤਰੀਕ ਨੂੰ ਕਾਲ ਸੀ, ਉਸ ਦਿਨ ਤਾਂ ਸਾਰਿਆਂ ਨੇ ਵੀਡੀਓ ਪਾਈ ਹੈ ਉਹਦੀ, ਸਾਰਿਆਂ ਨੇ ਵਾਹ ਵਾਹ ਕੀਤੀ ਹੈ ਵੀ ਸਾਡੀ ਸ਼ੇਰਨੀ ਹੈ, ਮਾਈ ਭਾਗੋ ਦੀ ਵਾਰਸ ਹੈ, ਵੀ ਪੁਲਿਸ ਵਾਲਿਆਂ ਨਾਲ ਭੀੜੀ ਆ ਵੀ।
ਬਿਲਕੁਲ।
ਤਾਂ ਹੁਣ ਉਹੀ ਬੰਦੇ ਉਹਦੀ ਨਿੰਦਿਆ ਕਰ ਰਹੇ ਨੇ ਕਿ ਉਹਨੇ ਐਂ ਕਹਿਤਾ ਵੀ ਐਮਐਲਏ ਬਾਰੇ ਕਹਿਤਾ, ਉਹਦੇ 'ਚ ਕੀ ਗਲਤ ਹੋ ਗਿਆ ਬਾਈ?
ਬਿਲਕੁਲ।
ਹੁਣ ਜੇ ਕਿਸੇ ਨੇ ਸੋਚਿਆ ਵੀ ਐਮਐਲਏ ਬਣਨਾ, ਐਮਪੀ ਬਣਨਾ, ਉਹਦੇ 'ਚ ਗਲਤ ਤਾਂ ਕੁਝ ਨਹੀਂ ਹੈ।
ਬਿਲਕੁਲ।
ਹੁਣ ਜਿਹੜੇ ਸਾਡੇ ਐਮਪੀ ਐਮਐਲਏ ਜਿਹੜੇ ਸਹੀ ਨਹੀਂ ਹੈਗੇ, ਉਹਨਾਂ ਨਾਲ ਕੰਪੇਅਰ ਕਰੂੰਗੇ ਫਿਰ ਤਾਂ ਸਾਰਿਆਂ ਨੂੰ ਗਲਤੀ ਲੱਗਣਾ ਏ।
ਬਿਲਕੁਲ।
ਉਹ ਇੱਕ ਬੱਚੀ ਹੈ, ਹਲੇ ਸਾਡੀ ਭੈਣ ਹੈ, ਉਹਨੂੰ ਸਮਝਾਉਣਾ ਤਾਂ ਕੀ ਸੀ, ਉਹਨੂੰ ਗਲਤ ਕਹਿਣ ਲੱਗੇ। ਦਰਅਸਲ ਗਲਤ ਵੀ ਉਹ ਬੰਦੇ ਕਹਿ ਰਹੇ ਨੇ ਜਿਹੜੇ ਧਰਨੇ ਨਾਲ ਨਹੀਂ ਜੁੜੇ ਹੋਏ।
ਬਿਲਕੁਲ।
ਜਿਹੜੇ ਬੰਦੇ ਧਰਨੇ ਨਾਲ ਜੁੜੇ ਹੋਏ ਆ, ਉਰੇ ਆਉਂਦੇ ਆ, ਸਾਡੀ ਭੈਣ ਉਰੇ ਬੈਠਦੀ ਹੈ, ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਕੀ ਗਲਤ ਹੈ ਕੀ ਸਹੀ ਹੈ।
ਬਿਲਕੁਲ।
ਹੁਣ ਜਿਹੜੇ ਸਾਡੀ ਪੰਜਾਬ ਦੀਆਂ ਕੁਝ ਕੁੜੀਆਂ ਵੀ ਐ, ਉਹਨੂੰ ਟਰੋਲ ਕਰ ਰਹੀਆਂ ਨੇ ਵੀ ਮੇਰੀ ਬਾਂਹ ਛੱਡ ਕਰਕੇ ਵੀਡੀਓ ਬਣਾ ਰਹੀ ਉਹਨੇ, ਵੀ ਆਪਣਾ ਹਿਸਾਬ ਲਾ ਲੀਆਂ ਕਰਕੇ।
ਬਿਲਕੁਲ। ਜੀ
ਤਾਂ ਮੇਰੇ ਵੱਲੋਂ ਤਾਂ ਆਹ ਗਲਤ ਹੈ। ਅਸੀਂ ਤਾਂ ਭੈਣ ਦੇ ਨਾਲ, ਉਹਨੇ ਕੁਝ ਵੀ ਗਲਤ ਨਹੀਂ ਕਿਹਾ, ਬੱਚੀ ਆ ਉਹ।
ਬਿਲਕੁਲ। ਬਿਲਕੁਲ।
ਮੇਰੀ ਗੱਲ ਸੁਣੋ, ਹੁਣ ਉਹਦੇ ਐਮਐਲਏ ਐਮਪੀ ਬਣਨ ਤੇ ਉਸਨੂੰ ਟਰੋਲ ਕਰ ਰਹੇ, ਕੀ ਪਤਾ ਬਣ ਜੇ ਉਹ।
ਬਿਲਕੁਲ। ਬਿਲਕੁਲ।
ਅਸੀਂ ਤਾਂ ਕਹਿੰਦੇ ਆ ਬਣੇ, ਸਾਡੇ ਪੰਜਾਬ ਦੀ ਗੱਲ ਕਰ ਰਹੀ ਹੈ, ਬਣ ਜੇ, ਵਧੀਆ ਗੱਲ ਹੈ।
ਬਿਲਕੁਲ। ਬਿਲਕੁਲ। ਆਪਣੀ ਹੀ ਬੱਚੀ ਹੈ ਨਾ ਉਹ।
ਹਾਂਜੀ, ਸਾਨੂੰ ਤਾਂ ਸਾਨੂੰ ਤਾਂ ਇਹੋ ਜਿਹੇ ਐਮਪੀ ਐਮਐਲਏ ਚਾਹੀਦੇ ਆ ਜਿਹੜੇ ਜਿਹੜੇ ਸਾਡੇ ਪੰਜਾਬ ਦੀ ਗੱਲ ਕਰਨ।
ਜੇ ਬਿਲਕੁਲ, ਜਿਹੜੇ ਆਪਣੇ ਨੇ, ਬਿਲਕੁਲ।
ਹੁਣ ਉਹਨੇ ਆਪਣੇ ਪੰਜਾਬ ਦੀ ਗੱਲ ਕਰਨ ਵਾਲੇ ਐਮਪੀ ਹਰ ਐਮਐਲਏ ਬਾਰੇ ਸੋਚਿਆ ਤਾਂ ਉਹਨੂੰ ਅਸੀਂ ਨਿੰਦਣ ਲੱਗ ਗਏ ਹੁਣ, ਮਾੜੀ ਗੱਲ ਆ ਆਹ।
ਬਿਲਕੁਲ। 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 ਜਦ ਕਿ ਉਹ ਪੂਰੀ ਹਿੱਕ ਡਾ ਕੇ, ਮਤਲਬ ਪੂਰੇ ਜੋਸ਼ ਨਾਲ ਉਦਣ ਜਿਹੜੀ ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਉਸ ਦਿਨ ਪ੍ਰੋਟੈਸਟ ਦੇ ਵਿੱਚ ਖੜੀ ਹੈ, ਅੜੀ ਹੈ ਪੁਲਿਸ ਪ੍ਰਸ਼ਾਸਨ ਦੇ ਨਾਲ। ਹਾਲਾਂਕਿ ਉਸ ਨੂੰ ਇਸ ਚੀਜ਼ ਦਾ ਪਤਾ ਵੀ ਹੈ ਕਿ ਕੱਲ੍ਹ ਨੂੰ ਮੇਰਾ ਫਿਊਚਰ ਵੀ ਖਰਾਬ ਹੋ ਸਕਦਾ, ਪਰ ਫਿਰ ਵੀ ਉਹ ਅੜੀ ਹੈ ਗੇਟ ਦੇ ਉੱਪਰ। ਸਾਰਿਆਂ ਨੇ ਵੀਡੀਓਜ਼ ਵਾਇਰਲ ਕੀਤੀ ਹੈ, ਪਰ ਕਿਤੇ ਨਾ ਕਿਤੇ ਇਹ ਵੀ ਸੋਚਣ ਦਾ ਵਿਸ਼ਾ ਕਿ ਉਸ ਦਿਨ ਸਿਰਫ ਵਿਊਜ਼ ਤੱਕ ਹੀ ਮਤਲਬ ਸੀ, ਚਾਹੇ ਉਹ ਬਹੁਤ ਜਿਹੜੇ ਵੱਡੇ ਅਦਾਰੇ ਮੀਡੀਆ ਦੀ ਗੱਲ ਕਰੀਏ ਜਾਂ ਫਿਰ ਹੋਰ ਬਹੁਤ ਸਾਰੇ ਨੇ ਉਹਦੀ ਵੀਡੀਓ ਪੋਸਟ ਕੀਤੀ ਹੈ। ਹੁਣ ਬਹੁਤ ਸਾਰੇ ਲੋਕ ਮੁੰਡੇ ਜਿਹੜੇ ਆ ਵੀਡੀਓਜ਼ ਬਣਾ ਕੇ ਉਹਦੀਆਂ ਨਕਲਾਂ ਕਰਕੇ ਪਾ ਰਹੇ ਨੇ। ਇਹ ਕਿਤੇ ਨਾ ਕਿਤੇ ਇਹ ਗਲਤ ਮੈਸੇਜ ਵੀ ਆ। ਕੱਲ੍ਹ ਨੂੰ ਉਸ ਕੁੜੀ ਦੇ ਮਨ ਤੇ ਜਿਹੜੀ ਆ ਕੀ ਬੀਤਦੀ ਹੋਊਗੀ ਨਾ, ਮਤਲਬ ਉਹ ਹਜੇ ਬੱਚੀ ਆ, ਉਹਨੂੰ ਕੁਝ ਨਹੀਂ ਜਿਹੜਾ ਦੇਖਿਆ, ਉਹਨੂੰ ਸਮਝਾਉਣਾ ਤਾਂ ਕੀ ਆ, ਸਾਰਿਆਂ ਨੇ ਗਲਤ ਬੋਲ ਰਹੇ ਨੇ। ਇਹ ਹੋਰ ਵੀ ਬਹੁਤ ਸਾਰੇ ਬੰਦੇ ਨੇ, ਹਜੇ ਮੈਂ ਨਾਮ ਨਹੀਂ ਲਊਂਗਾ, ਤੁਸੀਂ ਵੀ ਦੇਖਿਆ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਹ ਤਾਂ ਜੀ ਹੁਣ ਐਂ ਕਹਿ ਸਕਦੇ, ਛੋਟੀ ਸੋਚ ਹੈ ਜੀ ਲੋਕਾਂ ਦੀ ਬਹੁਤ।
ਬਿਲਕੁਲ।
ਇਹਨੂੰ ਇਹ ਪੌੜੀ ਚੜਾ ਕੇ ਦੇਖੋ ਜੀ ਪਿੱਛੇ ਤੋਂ ਖਿੱਚ ਲਈ।
ਹਾਂ, ਕਿ ਚੱਲਣ।
ਹੁਣ ਇਹ ਕਿਆ ਕਹਿ ਸਕਦੇ ਆ ਇਹਨਾਂ ਦਾ ਜੀ। ਅਸੀਂ ਤਾਂ ਸਾਥ ਹੈ ਜੀ, ਸਾ- ਸਾਥ ਦੇ ਰਹੇ ਹਾਂ ਜੀ ਭੈਣ ਦਾ ਆਪਣੀ ਦਾ, ਕੋਈ ਚੱਕਰ ਨਹੀਂ।
ਬਿਲਕੁਲ। ਬਿਲਕੁਲ।
ਐਮਐਲਏ ਐਮਪੀ ਜੋ ਮਰਜ਼ੀ ਬਣੇ, ਪੰਜਾਬ ਦੀ ਗੱਲ ਕਰੇ ਬਸ।
ਬਿਲਕੁਲ।
ਹਾਂਜੀ।